ਆਂਧਰਾ ਪ੍ਰਦੇਸ਼ ਦੀ ਸਰਕਾਰ ਨੇ ਇੱਕ ਬੇਹੱਦ ਵੱਡਾ ਕਦਮ ਚੱਕਿਆ ਹੈ। ਦਰਅਸਲ ਆਂਧਰਾ ਪ੍ਰਦੇਸ਼ ਦੀ ਸਰਕਾਰ ਨੇ ਅਜਿਹੀ ਇੱਕ ਪਹਿਲ ਕਦਮੀ ਕੀਤੀ ਹੈ, ਜਿੱਥੇ ਕਿ ਪਹਿਲਾਂ ਤਾਂ ਆਂਧਰਾ ਪ੍ਰਦੇਸ਼ ਦੇ ਵਿੱਚ ਦੋ ਤੋਂ ਵੱਧ ਬੱਚੇ ਪੈਦਾ ਕਰਨ ਤੇ ਰੋਕ ਸੀਗੀ, ਪਰ ਹੁਣ ਜਨਸੰਖਿਆ ਨੂੰ ਵਧਾਉਣ ਦੇ ਲਈ ਵੱਡਾ ਕਦਮ ਚੱਕਿਆ ਗਿਆ ਹੈ ਤੇ ਹੁਣ ਘਟਦੀ ਆਬਾਦੀ ਨੂੰ ਦੇਖਦੇ ਹੋਏ ਆਂਧਰਾ ਪ੍ਰਦੇਸ਼ ਦੀ ਸਰਕਾਰ ਜੋ ਹੈ, ਸੀਐਮ ਜਿਹੜੇ ਨੇ, ਉਹਨਾਂ ਨੇ ਇੱਕ ਬੇਹੱਦ ਵੱਡਾ ਕਦਮ ਚੱਕਿਆ। ਤਾਂ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਹੁਣ ਜਿੱਥੇ ਕਿ ਮਹਿਲਾਵਾਂ ਕੰਮ ਕਰਦੀਆਂ ਨੇ, ਉਹਨਾਂ ਦੇ ਕੋਲ ਬਾਲ ਸੰਭਾਲ ਕੇਂਦਰ ਜਿਹੜੇ ਬਣਾਉਣੇ ਲਾਜ਼ਮੀ ਕਰ ਦਿੱਤੇ ਨੇ ਤੇ ਜਿਹੜੇ ਪੈਸੇ ਨੇ ਉਹ ਸਿੱਧਾ ਹੀ ਔਰਤਾਂ ਦੇ ਖਾਤਿਆਂ ਦੇ ਵਿੱਚ ਪਾਏ ਜਾਣਗੇ, ਜਿਸ ਦੇ ਨਾਲ ਆਰਥਿਕ ਤੌਰ ਤੇ ਮਦਦ ਜਿਹੜੀ ਆ ਮਿਲੇਗੀ ਮਹਿਲਾਵਾਂ ਨੂੰ ਬੱਚਿਆਂ ਨੂੰ ਪਾਲਣ ਦੇ ਵਿੱਚ। ਤੇ ਦੂਸਰੇ ਪਾਸੇ ਜਿਹੜੇ ਕਿ ਲੋਕ ਸਮਰੱਥਾ ਰੱਖਦੇ ਨੇ, ਆਰਥਿਕ ਤੌਰ ਤੇ ਠੀਕ ਨੇ, ਉਹ ਗਰੀਬ ਬੱਚਿਆਂ ਦੇ ਪਰਿਵਾਰਾਂ ਨੂੰ ਅਡਾਪਟ ਕਰ ਲੈਣਗੇ, ਜਿਸ ਤੋਂ ਬਾਅਦ ਸਰਕਾਰ ਉਹਨਾਂ ਦੀ ਆਰਥਿਕਤਾ ਨੂੰ ਠੀਕ ਰੱਖਣ ਦੇ ਲਈ ਮਦਦ ਕਰੇਗੀ ਔਰ ਵਿੱਤੀ ਸਹਾਇਤਾ ਜਿਹੜੀ ਆ ਦਿੱਤੀ ਜਾਵੇਗੀ। ਤਾਂ ਯਾਨੀ ਕਿ ਹੁਣ ਜਿਹੜੀ ਜਨਸੰਖਿਆ ਉਸ ਨੂੰ ਵਧਾਉਣ ਨੂੰ ਲੈ ਕੇ ਜਿਹੜੀ ਸਰਕਾਰ ਆ ਉਹ ਲਗਾਤਾਰ ਵੱਡੇ ਪੱਧਰ ਦੇ ਉੱਤੇ ਕਦਮ ਚੱਕ ਰਹੀ ਹੈ। ਤਾਂ ਸਰਕਾਰ ਨੇ ਜਿੱਥੇ ਪਹਿਲਾਂ ਇਹ ਰੋਕ ਲੱਗੀ ਸੀ ਕਿ ਦੋ ਬੱਚਿਆਂ ਤੋਂ ਵੱਧ ਨਹੀਂ ਹੋਣੇ ਚਾਹੀਦੇ ਨੇ, ਪਰ ਹੁਣ ਜਨਸੰਖਿਆ ਘਟਦੀ ਦੇਖਦੇ ਹੋਏ ਆਂਧਰਾ ਪ੍ਰਦੇਸ਼ ਦੇ ਸੀਐਮ ਦੇ ਵੱਲੋਂ ਇਹ ਵੱਡਾ ਕਦਮ ਚੱਕਿਆ ਗਿਆ ਹੈ। ਤੇ ਦੂਸਰੇ ਪਾਸੇ ਗੱਲ ਕਰ ਲਈਏ ਤਾਂ ਪਹਿਲਾਂ ਜਣੇਪੇ ਦੀ ਜਿਹੜੀ ਛੁੱਟੀ ਹੁੰਦੀ ਸੀਗੀ, ਉਸ ਦੇ ਉੱਤੇ ਪਾਬੰਦੀ ਸੀ, ਰੋਕ ਲਗਾ ਦਿੱਤੀ ਸੀ, ਪਰ ਹੁਣ ਕਿਹਾ ਜਾ ਰਿਹਾ ਕਿ ਤੁਸੀਂ ਜਦ ਵੀ ਮਰਜ਼ੀ ਛੁੱਟੀ ਲੈਣਾ ਚਾਹੁੰਦੇ ਹੋ ਤੇ ਤੁਹਾਨੂੰ ਛੁੱਟੀ ਮਿਲੇਗੀ। ਯਾਨੀ ਕਿ ਹੁਣ ਬੱਚਿਆਂ ਨੂੰ ਪੈਦਾ ਕਰਨ ਨੂੰ ਲੈ ਕੇ ਤੇ ਦੂਸਰੇ ਪਾਸੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਅਡਾਪਟ ਕਰਨਾ ਤੇ ਉਸ ਤੋਂ ਬਾਅਦ ਉਹਨਾਂ ਦੀ ਆਰਥਿਕਤਾ ਨੂੰ ਵਧਾਉਣਾ, ਪੜ੍ਹਾ ਲਿਖਾ ਕੇ ਔਰ ਵੱਡੇ ਪਰਿਵਾਰਾਂ ਨੂੰ ਪ੍ਰੋਤਸਾਹਿਤ ਜੋ ਹੈ ਉਹ ਸਰਕਾਰ ਕਰ ਰਹੀ ਹੈ। ਯਾਨੀ ਕਿ ਵੱਡੇ ਪਰਿਵਾਰਾਂ ਨੂੰ ਪ੍ਰੋਤਸਾਹਿਤ ਕਰਕੇ ਹੋਰ ਜੋ ਹੈ ਪਰਿਵਾਰਾਂ ਵਿੱਚ ਵਾਧਾ ਕਰਨ ਨੂੰ ਲੈ ਕੇ ਸਰਕਾਰ ਲਗਾਤਾਰ ਜਦੋਜਹਿਦ ਕਰ ਰਹੀ ਹੈ। ਤਾਂ ਨਾਲ ਦੀ ਨਾਲ ਜਿਹੜੀ ਪੈਸੇ ਨੇ ਔਰ ਜਿਹੜਾ ਲਾਭ ਆ ਉਹ ਲੋਕਾਂ ਨੂੰ ਦਿੱਤਾ ਜਾਵੇਗਾ, ਮਹਿਲਾਵਾਂ ਦੇ ਖਾਤਿਆਂ 'ਚ ਪੈਸੇ ਆਉਣਗੇ ਬੱਚਿਆਂ ਦੀ ਸਾਂਭ ਸੰਭਾਲ ਨੂੰ ਲੈ ਕੇ। ਤਾਂ ਨਾਲ ਦੀ ਨਾਲ ਹੁਣ ਛੁੱਟੀ ਵੀ ਤੁਸੀਂ ਕਿਸੇ ਵਕਤ ਜਣੇਪੇ ਦੀ ਲੈ ਸਕਦੇ ਹੋ। ਇਸ ਨੂੰ ਲੈ ਕੇ ਸਰਕਾਰ ਵੱਡੇ ਪੱਧਰ ਤੇ ਕਦਮ ਚੱਕ ਰਹੀ ਹੈ। ਅਹਿਮ ਖਬਰ ਹੈ, ਦੱਸ ਦਈਏ ਕਿ ਆਂਧਰਾ ਪ੍ਰਦੇਸ਼ ਦੀ ਸਰਕਾਰ ਨੇ ਹੁਣ ਬੱਚੇ ਪੈਦਾ ਕਰਨ ਨੂੰ ਲੈ ਕੇ ਤੇ ਬੱਚਿਆਂ ਦੀ ਆਰਥਿਕਤਾ ਨੂੰ ਸਾਂਭ ਸੰਭਾਲ ਲਈ ਜਾਂ ਉਹਨਾਂ ਦੇ ਪੜ੍ਹਾਈ ਲਿਖਾਈ ਨੂੰ ਲੈ ਕੇ ਕੁਝ ਚੀਜ਼ਾਂ ਤੇ ਪਹਿਲਕਦਮੀ ਸਰਕਾਰ ਕਰ ਰਹੀ ਹੈ। ਤਾਂ ਦੱਸ ਦਈਏ ਕਿ ਆਂਧਰਾ ਪ੍ਰਦੇਸ਼ ਦੇ ਸੀਐਮ ਦੇ ਵੱਲੋਂ ਬੇਹੱਦ ਵੱਡਾ ਕਦਮ ਚੱਕਿਆ ਗਿਆ ਹੈ। ਇਹ ਖਬਰ ਤੁਹਾਡੇ ਲਈ ਖਾਸ ਹੈ ਕਿਉਂਕਿ ਹੁਣ ਜਨਸੰਖਿਆ 'ਚ ਵਾਧਾ ਕਰਨਾ, ਆਬਾਦੀ ਨੂੰ ਵਧਾਉਣ ਨੂੰ ਲੈ ਕੇ ਸਰਕਾਰ ਦੇ ਵੱਲੋਂ ਵੱਡੇ ਤੋਂ ਵੱਡਾ ਕਦਮ ਚੱਕਿਆ ਜਾ ਰਿਹਾ ਹੈ। ਸਰਕਾਰ ਲਗਾਤਾਰ ਜਦੋਜਹਿਦ ਕਰ ਰਹੀ ਹੈ ਕਿਸੇ ਵੀ ਤਰੀਕੇ ਨਾਲ ਨਵੀਆਂ ਸਕੀਮਾਂ ਦੇ ਤਹਿਤ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ ਤਾਂ ਕਿ ਜਿਹੜੇ ਲੋਕ ਨੇ ਉਹ ਕੋਈ ਕਦਮ ਚੱਕ ਸਕਣ। ਤਾਂ ਇਸੇ ਤਰੀਕੇ ਦੇ ਨਾਲ ਵੱਡੇ ਪਰਿਵਾਰਾਂ ਨੂੰ ਪ੍ਰੋਤਸਾਹਿਤ ਸਰਕਾਰ ਕਰ ਰਹੀ ਹੈ। ਵੱਡੇ ਪਰਿਵਾਰਾਂ ਦੇ ਵਿੱਚ ਹੋਰ ਜ਼ਿਆਦਾ ਵਾਧਾ ਕਰਨ ਨੂੰ ਲੈ ਕੇ ਸਰਕਾਰ ਨਵੀਆਂ ਰਣਨੀਤੀਆਂ ਤੈਅ ਕਰ ਰਹੀ ਹੈ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਨੂੰ ਸ਼ੇਅਰ ਕਰਨਾ ਬਣਦਾ ਹੈ। ਸਰਕਾਰ ਦਾ ਇਹ ਕਦਮ ਜਾਂ ਪਹਿਲਕਦਮੀ ਕਿਹੋ ਜਿਹੀ ਲੱਗਿਆ, ਕਿਉਂਕਿ ਬਹੁਤ ਸਾਰੇ ਪਰਿਵਾਰ ਆਪਣੀ ਆਰਥਿਕਤਾ ਦੀ ਕਮਜ਼ੋਰੀ ਨੂੰ ਦੇਖਦੇ ਹੋਏ ਬਹੁਤੇ ਬੱਚੇ ਨਹੀਂ ਘਰ ਵਿੱਚ ਪੈਦਾ ਕਰਦੇ ਨੇ ਤੇ ਦੂਸਰੇ ਪਾਸੇ ਤਾਂ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਖਰਚਾ ਦੇਖ ਕੇ ਵੀ ਕਈ ਵਾਰ ਪਰਿਵਾਰ ਸੋਚ ਵਿਚਾਰ 'ਚ ਹੁੰਦੇ ਨੇ, ਪਰ ਸਰਕਾਰ ਹੁਣ ਉਹਨਾਂ ਦੀ ਮਦਦ ਕਰਨ ਨੂੰ ਤਿਆਰ ਹੈ ਔਰ ਕੇਂਦਰ ਜਿਹੜੇ ਇੱਕ ਕੇਂਦਰ ਲਾਭ ਜਿਹੜੇ ਬੱਚਿਆਂ ਨੂੰ ਸਾਂਭਣ ਲਈ ਇੱਕ ਬਣਾਏ ਜਾਣਗੇ, ਉਹ ਜ਼ਰੂਰੀ ਕਰਦੇ ਨੇ, ਤਾਂ ਖਾਤਿਆਂ 'ਚ ਪੈਸੇ ਸਿੱਧਾ ਮਹਿਲਾਵਾਂ ਦੇ ਆਵੇਗੇ, ਜਿਸ ਨਾਲ ਆਰਥਿਕ ਤੰਗੀ ਤੋਂ ਮਜ਼ਬੂਤ ਪਰਿਵਾਰ ਹੋਣਗੇ।